ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਗਾਇਜ਼, ਸਵਾਗਤ ਤੁਹਾਡਾ ਸਾਡੇ YouTube channel ਤੇ। ਅੱਜ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਆ ਪੰਜਾਬੀ ਕਲਚਰ ਨਾਲ ਤੇ ਮੰਮੀ ਨੇ ਸਾਂਭ ਕੇ ਰੱਖਿਆ ਹੋਇਆ ਹੈ ਚਰਖਾ। ਦੇਖੋ, ਪਹਿਲਾਂ ਚਰਖੇ ਹੁੰਦੇ ਸੀ ਤੇ ਇਦਾਂ ਵਾਣ ਕੱਤਦੇ ਹੁੰਦੇ ਸੀ। ਦੇਖੋ, ਮੰਮੀ ਜਿਹੜਾ ਵਾਣ ਕੱਤਣ ਲੱਗੇ ਆ, ਤੁਸੀਂ ਵੀ ਦੇਖੋ ਸਾਰੇ ਜਾਣੇ। ਦੇਖੋ ਕਿੱਦਾਂ ਘੁੰਮਦਾ ਪਿਆ ਹੈ।
ਲੱਗ ਗਿਆ।
ਇਹ ਮੰਮੀ ਅੜਨ ਜੇ ਨੀ ਲੱਗ ਪਿਆ, ਅੱਗੇ ਜ਼ਿਆਦਾ ਵਧੀਆ ਚੱਲਦਾ ਹੈ ਨਾ।
ਉਹ ਮੈਂ ਮਾਲ ਪਾਈ ਨਾ।
ਅੱਛਾ, ਨਵੀਂ ਪਾਈ ਆ।
ਹਾਂ, ਨਹੀਂ, ਉਹ ਤਾਂ ਪਾਈ, ਉਹ ਤਾਂ ਨੀ ਪਾਈ ਦੀ।
ਅੱਛਾ।
ਮਾਲ ਥੋੜੀ ਪਾਉਣੀ। ਬਾਣ ਕੱਤਣ ਲੱਗੇ ਨੀ ਪਾਈ ਦੀ।
ਅੱਗੇ ਅੱਗੇ ਨੀ ਮਾਂ।
ਬਾਣ ਕੱਤਣ ਲੱਗੇ ਨੀ ਪਾਈ ਦੀ, ਚਰਖਾ ਕੱਤਣ ਲੱਗਿਆ, ਰੂੰ ਕੱਤਣ ਲੱਗਿਆ ਪਾਈ ਦੀ।
ਅੱਛਾ।
ਇੱਥੇ ਪਾ ਕੇ ਨਾ ਉਹ ਦੂਜੀਆਂ ਹੁੰਦੀਆਂ ਵਾਂਸ ਦੀਆਂ ਚਰਮਖਾਂ।
ਆਹੋ, ਆਹ ਉਹ ਜਗ੍ਹਾ ਬਣੀ ਹੋਈ ਇਹਨਾਂ ਦੀ ਤੇ ਪਿਆ ਨੀ ਵਿੱਚ ਨਾ।
ਹਾਂ, ਚਰਮਖਾਂ, ਹਾਂ, ਉਹਨਾਂ ਦੇ ਵਿੱਚ ਚੱਕਲਾ ਪਾਈਦਾ।
ਆਹੋ, ਆਪਣੇ ਮਧਾਣਾ ਵੀ ਹੈਗਾ ਨਾ ਪੁਰਾਣਾ ਮਧਾਣੀ।
ਇਹ ਇਕੱਲਾ ਵਾਣ ਹੀ ਆ, ਮੈਂ ਲਾ ਦੇਣੀ ਆ। ਆਹ ਮਧਾਣੀ ਆ ਗਈ ਲਾਗੇ ਮਧਾਣੀਆਂ।
ਹਾਂਜੀ, ਆਹ ਦੇਖੋ ਗਾਇਜ਼, ਪੁਰਾਣੇ ਆਲੇ ਬਣੇ ਹੋਏ ਪਹਿਲਾਂ ਦੇ।
ਮਧਾਣੀ ਅੱਗੇ ਉਹ ਵੇ ਮਧਾਣੀ ਫੜ ਲਾ।
ਤੇ ਹਾਂਜੀ, ਤੇ ਇੱਧਰ ਦੇਖੋ ਹੋਰ ਹੀ ਬਣਿਆ ਹੋਇਆ।
ਸਭ ਚੀਜ਼ਾਂ ਕੱਲ ਪਣਾ ਉੱਥੇ ਵੇਖ ਕੇ ਆਂਦੇ, ਆਏ ਮਾਤਾ ਨੇ ਸਾਂਭੀਆਂ।
ਆਹ ਦੇਖੋ, ਪਹਿਲਾਂ ਜਿਹੜੀਆਂ ਮਧਾਣੀਆਂ ਹੁੰਦੀਆਂ ਸੀ, ਉਹ ਵੀ ਰੱਖੀਆਂ ਹੋਈਆਂ ਏ ਮੰਮੀ ਉਹਨਾਂ ਨੇ। ਹਾਂਜੀ, ਇਹ ਪਹਿਲਾਂ ਦਾ ਜਿਹੜਾ ਸਮਾਨ ਹੈ ਉਹ ਹੁੰਦਾ ਸੀ। ਇਹ ਪਹਿਲਾਂ ਇਹਦੇ ਨਾਲ ਦੁੱਧ ਰਿੜਕਦੇ ਹੁੰਦੇ ਸੀ।
ਉਹ ਵੇ ਕਾੜਨਾ ਪਾਣੀ ਵਾਲਾ।
ਅਵੇ ਖੁਸ਼, ਤੈਨੂੰ ਪਤਾ ਇਹਦੇ ਨਾਲ ਦੁੱਧ ਰਿੜਕਦੇ ਹੁੰਦੇ ਸੀ ਪਹਿਲਾਂ?
ਪਤਾ ਨਹੀਂ।
ਬੱਚਿਆਂ ਨੂੰ ਤੇ ਅੱਜ ਕੱਲ ਪਤਾ ਹੀ ਨਹੀਂ ਹੈ।
ਨਾ ਤੂੰ ਪਾ
ਖਲੋ ਜਾ, ਤੇ ਮੈਂ ਤੈਨੂੰ ਦੱਸਦੀ ਆ ਨਾ ਕਿੱਦਾਂ। ਆਵੇ ਹੁਣ ਛੋਟੀਆਂ ਛੋਟੀਆਂ ਨਾ ਮਧਾਣੀਆਂ। ਆਹ ਦੇਖੋ ਗਾਇਜ਼,
ਕੱਟ।
ਇਹ ਚੁੱਕ ਲਿਆ ਗੰਦੀ ਸੀਸੀ ਕਿੱਥੋਂ?
ਪਹਿਲਾਂ ਇਹਦੇ ਨਾਲ ਦੁੱਧ ਰਿੜਕਦੇ ਹੁੰਦੇ ਸੀ। ਆਵੇ ਕਿੱਡੇ ਸੋਹਣੇ ਬਣੇ। ਇਹ ਚਾਟੀ ਦੇ ਵਿੱਚ ਪਾ ਦਿੰਦੇ ਹੁੰਦੇ ਸੀ ਮੰਮੀ ਹੋਣੀ ਸੁਬਾਹ,
ਲੈ ਮਾਮੀ ਨੂੰ ਗਲਾਸ ਇੱਕ ਪਾਣੀ ਦਾ
ਉਹ ਵੇ
ਤੇ ਇਹਦੇ ਨਾਲ ਦੁੱਧ ਰਿੜਕਦੇ
ਭਰਾ ਕੇ ਲਿਆ।
ਚਾਟੀ, ਉਹ ਵੇ ਚਾਟੀ।
ਹੁੰਦੇ ਸੀ।
ਮੰਮੀ, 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 ਮੈਨੂੰ ਵਾਈਟ ਨਾਲ ਲੱਭਾ।
ਵਾਓ, ਤੇ ਆਹ ਦੇਖੋ ਗਾਇਜ਼, ਮੰਮੀ ਜਿਹੜਾ ਕੱਤੀ ਜਾਂਦੇ ਨੇ, ਹੁਣ ਚੜਾਈ ਜਾਂਦੇ ਨੇ ਉੱਪਰ।
ਜਾਂ ਠੰਡਾ ਲੈਣਾ ਤਾਂ ਉਹ ਲਿਆਂਦਾ ਮੈਂ।
ਇਹ ਬਣ ਗਿਆ ਖਿੱਦੋ ਬਣੀ ਜਾਣਾ।
ਐਡਾ ਖਿੱਦੋ ਬਣ ਗਿਆ।
ਕਿੰਨਾ ਦੇਖੋ ਗਾਇਜ਼, ਆ ਸਾਰਾ ਵਾਣ ਹੈ ਜਿਹੜਾ ਇਦਾਂ ਕੱਤਣਾ ਹੈ। ਪਹਿਲਾਂ ਜਿਹੜੇ ਜਿਹੜੇ ਕੱਤਦੇ ਰਹੇ ਇਦਾਂ ਵਾਣ, ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਪਲੀਜ਼। ਇਹ ਪਹਿਲੇ ਕਮਰੇ ਬਣੇ ਹੋਏ ਆ, ਵੇਖੋ ਪੁਰਾਣੇ ਮੰਜੇ ਜਿਹੜੇ, ਇਹ ਲੱਕੜ ਦੇ ਮੰਜੇ ਜਿਨ੍ਹਾਂ ਨੂੰ ਕਹਿੰਦੇ ਆ, ਹੱਥ ਦੇ ਬਣਾਏ ਹੋਏ।
ਆਹ ਪੁਰਾਣੇ ਮੰਜੇ। ਲੱਕੜ ਹੱਥ ਦੇ ਦੇ ਵਿਖਾ, ਦੇ ਕੇ ਬਣਾਇਆ।
ਉਹ ਸੰਦੂਕ ਵੀ ਹੈਗਾ ਗਾਇਜ਼, ਪਹਿਲਾਂ ਬਣਿਆ ਹੋਇਆ ਸੰਦੂਕ ਉਹ ਪਿੱਛੇ।
ਤੇ ਆਓਗੇ, ਤੁਹਾਨੂੰ ਪੁਰਾਣਾ ਕਲਚਰ ਵਿਖਾਵਾਂਗੇ।
ਇਹ ਪੰਜਾਬੀ ਪੁਰਾਣਾ ਕਲਚਰ ਇਹ ਸਾਂਭ ਕੇ ਰੱਖਿਆ ਹੋਇਆ ਮੰਮੀ ਹੋਣਾਂ ਨੇ, ਬਹੁਤ ਪੁਰਾਣਾ ਇਹ।
ਡੰਡਾ ਮਧਾਣੀ, ਦੁੱਧ ਵਾਲੀ ਮਧਾਣੀ ਪਈ।
ਹਾਂਜੀ, ਮੰਮੀ ਦੇਖੋ ਕੱਤ ਰਹੇ ਨੇ ਫਾਸਟ ਫਾਸਟ।
ਇਹਨੂੰ ਮੁੜ ਕੇ ਮੇਲ ਲੈਣਾ, ਇਹਨੂੰ ਮੁੜ ਕੇ ਮੇਲ ਲੈਣਾ।
ਤੇ ਮੈਂ ਵੀ ਕੱਤਾਂ ਮੰਮੀ ਥੋੜਾ ਜਿਹਾ।
ਜਾਂ ਕੱਤ ਮੁੜ ਕੇ ਮੇਲ ਲੈਣਾ ਇਹਨੂੰ।
ਅੱਗੇ ਤੇ ਮੈਂ ਇੱਥੋਂ ਜੇ ਫੜ ਕੇ ਕੱਤ ਦਿੰਦੀ, ਮੈਨੂੰ ਜਾਚ ਬੜੀ ਹੁੰਦੀ ਸੀ ਉਦੋਂ, ਬੜਾ ਵਧੀਆ ਹੁੰਦਾ।
ਭਾਵੇਂ ਐ ਕਰ ਲਾ ਭਾਵੇਂ।
ਆ ਵੀ ਨਵਾਂ ਪਾਤਾ ਵਾ।
ਵੱਡੇ ਵੀ ਪਾ ਦੇਣਾ। ਨਹੀਂ, ਇਹ ਤੇ ਨਵਾਂ ਮਨਦੀਪ ਦੇ ਸੰਦੂਕ 'ਚ ਰਹਿ ਗਿਆ, ਇੱਥੋਂ ਖੜਿਆ ਨੀ ਚੁੱਕ ਕੇ ਸੰਦੂਕ।
ਅੱਛਾ।
ਇਹ ਪਾਪਾ ਪਵਾ ਕੇ ਲਿਆ, ਇਹ ਤੇ ਮੁਫਤ ਪਾਤਾ ਹੁਣ। ਇੱਥੇ ਬਹਿ ਜਾ ਤੂੰ ਵੀ।
ਹਾਂਜੀ, ਦੇਖੋ ਗਾਇਜ਼, ਮੈਂ ਵੀ ਕੱਤ ਲੈਣ ਲੱਗੀ ਆ,
ਇਹ ਤੇ ਮੁਫਤ ਪਾਤਾ ਕਿ ਕਿੰਨੇ ਪੈਸੇ ਲਏ ਆ, ਫੱਟੀ ਇਹੋ ਕੱਲੀ ਪਾਈ।
ਮੈਨੂੰ ਵੀ ਜਾਚ ਆ ਗਈ ਆ ਪਹਿਲਾਂ। ਦੇਖੋ ਗਾਇਜ਼,
10 ਰੁਪਏ 300 ਰੁਪਏ, 20 ਰੁਪਏ ਦਾਰੂ ਜਿਹੜਾ ਲਊ ਮੇਰਾ।
ਕਿੱਦਾਂ ਏਦਾਂ ਕੱਤੀ ਜਾਂਦੇ ਪਿੱਛੇ, ਬਾਅਦ ਚ ਮਗਰ ਮਗਰ ਹੱਥ ਕਰੀ ਜਾਣਾ ਨਾ। ਬਹੁਤ ਮਜ਼ਾ ਆ ਰਿਹਾ, ਬੜਾ ਵਧੀਆ ਹੈ।
ਉੱਤੇ ਜੋੜ ਆ ਬੱਤੀ ਵਾਲਾ।
ਹਾਂਜੀ ਗਾਇਸ।
ਉਹਦੇ ਮਾਰ ਕੰਨਾਂ ਦੇ ਦੋ। ਉੱਤੇ ਜੋੜ ਬੱਤੀ ਵਾਲਾ।
ਇਹ ਪੁਰਾਣਾ ਚਰਖਾ ਮੰਮਾ ਨੇ ਸਾਂਭ ਕੇ ਰੱਖਿਆ ਹੋਇਆ ਏ, ਥੋੜਾ ਜਿਹਾ ਟੁੱਟ ਗਿਆ ਸੀ, ਹੁਣ ਮੰਮੀ ਕੱਲ੍ਹ ਫੇਰ ਬਣਵਾ ਕੇ ਲਿਆਏ ਆ। ਮੈਨੂੰ ਬੜਾ ਪਸੰਦ ਹੈ ਤੇ ਮੈਂ ਇੱਥੇ ਆਣ ਕੇ ਕੱਤਿਆ ਕਰਨਾ ਹੈ। ਅਸੀਂ ਅੱਜ ਆਏ ਅਸੀਂ ਚੱਲ ਜਾਣਾ ਬਸ, ਅਸੀਂ ਚੱਲੇ ਆਂ।
ਚੱਲ ਯਾਰ, ਚੱਲੀਏ।
ਤੇ ਮੈਂ ਕਿਹਾ ਥੋੜਾ ਜਿਹਾ ਚਰਖਾ ਕੱਤ ਕੇ ਦੇਖ ਲਈਏ ਤੇ ਅਸੀਂ ਬਸ ਹੁਣ ਚੱਲੇ ਬਸ ਗਾਇਸ। ਆਵੇ ਇਦਾਂ ਜਿਹੜਾ ਮੈਂ ਕੱਤ ਲਿਆ ਉਹ ਲਵੇਟਤਾ ਇੱਥੇ, ਹੁਣ ਦੁਬਾਰੇ ਫੇਰ ਜਿਹੜਾ ਉਹ ਨਵਾਂ ਕੱਤਣ ਲੱਗੇ ਆ। ਹਾਂਜੀ, ਇੱਧਰ ਨੂੰ ਹਨਾ। ਦੇਖੋ ਗਾਇਜ਼, ਕਿੰਨਾ ਕਿੰਨਾ ਘਰਾਂ ਦੇ ਵਿੱਚ ਅੱਜ ਵੀ ਜਿਹੜੇ ਉਹ ਚਰਖੇ ਸੰਭਾਲ ਕੇ ਰੱਖੇ ਹੋਏ ਆ। ਸਾਡੀ ਮੰਮੀ ਨੇ ਤੇ ਸੰਭਾਲ ਕੇ ਰੱਖਿਆ ਹੋਇਆ ਹੈ। ਸਾਰੇ ਜਾਣੇ ਕਮੈਂਟ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਨ੍ਹਾਂ ਨੇ ਚਰਖੇ ਜਿਹੜੇ ਉਹ ਸੰਭਾਲ ਕੇ ਰੱਖੇ ਹੋਏ ਹੋਏ ਪਹਿਲੇ। ਹਾਂਜੀ, ਬੜਾ ਵਧੀਆ ਮੰਮੀ ਆ ਬਣਦਾ ਜਾਂਦਾ ਵਾ।
ਅਰੇ ਪੈਰ ਡਾਊਨ ਤੋਂ।
ਇਹਦੇ ਨਾਲ ਮੰਜਾ ਬਣਾਉਣਾ, ਮੰਜਾ ਬਾਅਦ ਚ ਮੰਜਾ ਨਾ।
ਤੇ ਮੈਂ ਜੇ ਮੋਟਾ ਕਰਨਾ ਵਾ ਨਾ।
ਅੱਛਾ, ਹਲੇ ਹੋਰ ਮੋਟਾ। ਹਾਂਜੀ ਗਾਇਜ਼, ਇੱਧਰ ਵੇਖੋ, ਆ ਕੱਤਿਆ ਹੋਇਆ ਮੈਂ ਤੇ ਹੁਣ ਮੈਂ ਇੱਥੇ ਲਵੇਟਦੇ ਲੱਗੀ ਆਂ। ਹਾਂਜੀ, ਤੇ ਹੁਣ ਕੱਤਣਗੇ ਮੰਮੀ। ਆ ਮੰਮੀ ਫੜ ਲਓ, ਬਸ ਲਵੇਟ ਕੇ ਰੱਖ ਦਿਓ। ਅਸੀਂ ਹੁਣ ਚੱਲੇ ਆਂ, ਮੈਂ ਕੱਤ ਲਿਆ ਏ ਤੇ ਹੁਣ ਅਸੀਂ ਇੱਥੋਂ ਚੱਲ ਚੱਲੇ ਆਂ। ਫੇਰ ਕਿਤੇ ਆਵਾਂਗੇ ਤੇ ਫੇਰ ਕੱਤਾਂਗੇ। ਓਕੇ, ਬਾਏ ਬਾਏ। ਚੈਨਲ ਨੂੰ ਕਰ ਲਓ ਸਾਰੇ ਜਾਣੇ ਸਬਸਕ੍ਰਾਈਬ ਤੇ ਕਰ ਦਿਓ ਲਾਈਕ ਤੇ ਪੰਜਾਬੀ ਕਲਚਰ 'ਚ ਵੇਖਣ ਦੇ ਲਈ ਨਵੀਆਂ ਨਵੀਆਂ ਵੀਡੀਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਹ ਦੇਖੋ, ਪਹਿਲੀਆਂ ਪੀੜ੍ਹੀਆਂ ਸੰਭਾਲ ਕੇ ਰੱਖੀਆਂ ਹੋਈਆਂ ਐ। ਆਹ ਪਹਿਲੇ ਆਰੇ ਕਹਿੰਦੇ ਹੁੰਦੇ ਸੀ ਇਹਨੂੰ। ਆਹ ਕੀ ਹੈ ਗਿੱਠੀ? ਇਹਦੇ ਤੇ ਮਸ਼ੀਨ ਰੱਖ, ਇਹ ਮਸ਼ੀਨ ਰੱਖਣ ਲਈ ਗਾਇਜ਼।
ਦਾਦੀ ਦੇ ਹੱਥਾਂ ਦੀ ਬਣੀ।
ਦਾਦੀ, ਸਾਡੀ ਦਾਦੀ ਦੇ ਹੱਥਾਂ ਦੀ ਬਣੀ ਹੋਈ ਮਸ਼ੀਨ। ਆਹ ਦੇਖੋ, ਪਹਿਲੇ ਗੜਵਾ। ਕਈ ਜਿਹੜੇ ਇੱਥੇ ਪਹਿਲਾ ਸਮਾਨ ਜਿਹੜਾ ਹੁਣ ਤੇ ਇਹਨਾਂ ਨੇ ਉੱਧਰ ਬਣਾ ਲਿਆ ਏ ਘਰ, ਕੋਠੀਆਂ ਪਾ ਲਈਆਂ। ਤੇ ਇਹ ਪਹਿਲਾ ਸਮਾਨ ਜਿਹੜਾ ਕਲਚਰ ਪੰਜਾਬੀ ਸਾਂਭ ਕੇ ਰੱਖਿਆ ਹੈ। ਹਾਂਜੀ, ਓਕੇ, ਬਾਏ ਸਾਰਿਆਂ ਨੂੰ, ਟਾਟਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਰ ਦਿਓ ਸ਼ੇਅਰ।